ਸਤਿਨਾਮ ਸ੍ਰੀ ਵਾਹਿਗੁਰੂ ਸਭ ਜੀਓ ਕੀਰਤਨ ਸੋਹਿਲਾ ਸੋਹਿਲਾ ਰਾਗ ਔੜੀ ਦੀਪ ਕੀ ਮਹੱਲਾ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਜੈ ਘਰ ਕੀਰਤਿ ਆਖੀਐ ਕਰਤੇ ਕਾ ਹੋਇ ਵਿਚਾਰੋ ਤਿਤ ਘਰ ਗਾਵੋ ਸੋਹਿਲਾ ਸਿਮਰੋ ਹੋ ਸਰਜਨਹਾਰੋ ਤਮਕਾਵੋ ਮੇਰੇ ਨਿਰਭਉ ਕਾ ਸੋਹਿਲਾ ਹੋਵਾਰੀ ਜਿਤ ਸੋਹਿਲੇ ਸਦਾ ਸੁਖ ਹੋਇ ਰਹਾਵੋ ਨਿਤ ਨਿਤ ਜਿੜੇ ਸਮਾਲੀਆਨ ਦੇਖੇਗਾ ਦੇਵਨਹਾਰ ਤੇਰੀ ਦਾਨੇ ਕੀਮਤ ਨਾ ਪਵੈ ਤੇ ਦਾਤੇ ਗੁਣ ਸੁਮਾਰ ਸੰਬਤ ਸ਼ਹਾ ਲਿਖਿਆ ਮਿਲ ਕਿਰਪਾ ਵੋ ਤੀਲ ਦੇਹੋ ਸੱਜਣ ਅਸੀਸੜੀਆਂ ਜੋ ਸਭ ਸੋ ਮੇਲ ਕਾਰੇ ਕਾਰੇ ਹੋ ਪਹੋਚਾ ਸਦਰੇ ਨਿਤ ਪਮਨ ਸਦਨ ਹਾਰਾ ਸਿਮਰੀਐ ਨਾਨਕ ਸੇ ਧਮਨ ਰਾਗ ਆਸਾ ਮੱਲਾ ਪਹਿਲਾ 6 ਘਰ 6 ਗੁਰ 6 ਉਪਦੇਸ਼ ਗੁਰ ਗੁਰ ਇੱਕੋ ਵੇਸ ਅਨੇਕ ਬਾਬਾ ਜੈ ਘਰ ਕਰਤੇ ਕੀਰਤ ਹੋਏ ਸੋ ਕਰਿ ਰਾਖ ਵਡਾਈ ਤੋਏ ਰਹਾ ਵਿਸੋਏ ਚਸਿਆਂ ਘੜੀਆਂ ਪਹਿਰਾ ਥਿੱਤੀ ਵਾਰੀ ਮਾਹੋ ਹੋਆ ਸੂਰਜ ਕੋ ਰੁੱਤ ਅਨੇਕ ਨਾਨਕ ਕਰਤੇ ਕੇ ਕੀਤੇ ਵੇਸ ਤਨਸਰੀ ਮਹੱਲਾ ਪਹਿਲਾ ਗਗਨ ਮੈ ਥਾਲ ਰਵ ਚੰਦ ਦੀਪਕ ਬੰਨੇ ਤਾਰਕਾ ਮੰਡਲ ਜਨਕ ਮੋਤੀ ਧੂਪ ਮਾਲਿਆ ਨ ਲੋ ਪਵਨ ਚਵਰੋ ਕਰੇ ਸਗਲ ਬਨ ਰਾਏ ਫੁਲੰਤ ਜੋਤੀ ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ ਅਨਹਤ ਸ਼ਬਦ ਵਜੰਤ ਪੇਰੀ ਰਹਾਓ ਸੈ ਸਤਵ ਨੈਨ ਨਨ ਨੈਨ ਹੈ ਤੋਹੇ ਕੋ ਸੈ ਸਮੂਰਤ ਨਨ ਏਕ ਤੋਹੀ ਸੈ ਸਪਦ ਬਿਮਲ ਨਨ ਏਕ ਪਦ ਗੰਧ ਬਿਨ ਸੈ ਸਤਵ ਗੰਧ ਚਲਤ ਮੋਹੀ ਸਭ ਮੈਂ ਜੋਤ ਜੋਤ ਹੈ ਸੋਏ ਤਿਸ ਦਾ ਚਰਨ ਸਭ ਮੈਂ ਚਰਨ ਹੋਏ ਗੁਰ ਸਾਖੀ ਜੋਤ ਪ੍ਰਗਟ ਹੋਏ ਜੋਤ ਪਾਵੈ ਸੋ ਆਰਤੀ ਹੋਏ ਹਰ ਚਰਨ ਕਵਲਮ ਕਰੰਦ ਲੋਭਤ ਮਨੋਂ ਤਨੋਂ ਮੈਂ ਆਏ ਪਿਆਸਾ ਕਿਰਪਾ ਚਲਦੇ ਨਾਨਕ ਸਰੰਕੋ ਹੋਏ ਜਨ ਤੇ ਤੇ ਰਹਿ ਨਾਹੀ ਵਸਰਾ ਗੌੜੀ ਪੁਰਬੀ ਮਹੱਲਾ ਚੌਥਾ ਕਾਮ ਕ੍ਰੋਧ ਨਗਰ ਬੋ ਪ੍ਰਿਆ ਮਿਲ ਸਾਧੂ ਖੰਡਲ ਖੰਡਾ ਹੈ ਪੂਰਬ ਲਿਖਤ ਲਿਖੇ ਗੁਰ ਪਾਇਆ ਮਨ ਹਰ ਲਿਵ ਮੰਡਲ ਮੰਡਾ ਹੈ ਕਰ ਸਾਧੂ ਅੰਜਲੀ ਪਨ ਵੱਡਾ ਹੈ ਕਰ ਡੰਡੋ ਤੇ ਪਨ ਵੱਡਾ ਹੈ ਰਹਾ ਉਸ ਸਾਗ ਥਰ ਸਨ ਜਾਣਿਆ ਤਿਲੰਤਰ ਹੋਮੈ ਕੰਡਾ ਹੈ ਜੋ ਜੋ ਚਲੈ ਚੁ ਮੈਂ ਤੋ ਗਪਾਵੇ ਚਮਕਾਲ ਸਹੀਸਰ ਡੰਡਾ ਹੈ ਹਰ ਜਨ ਹਰ ਹਰੇ ਨਾਮ ਸਮਾਣੀ ਦੁਖ ਜਨਮ ਮਰਨ ਪੌਖੰਡਾ ਹੈ ਅਬੇਨਾਸੀ ਪੁਰਖ ਭਇਆ ਪ੍ਰਮੇਸ਼ਰ ਬੋ ਸੁਖਣ ਬ੍ਰਹਮੰਡਾ ਹੈ ਹਮ ਗਰੀ ਮਸਕੀਨ ਪ੍ਰੋ ਤੇਰੇ ਹਰਿ ਰਾਖ ਰਾਖ ਬਡ ਬਡਾ ਹੈ ਜਨ ਨਾਨਕ ਨਾਮ ਧਾ ਟੇਕਰ ਨਾਮੇ ਸੁਖਮੰਡਾ ਹੈ ਰਾ ਗੋੜੀ ਪੁਰਬੀ ਮਹੱਲਾ ਪੰਜਵਾ ਕਰੋ ਬੇਨੰਤੀ ਸੁਣ ਮੇਰੇ ਮੀਤਾ ਸੰਤ ਟਹਿਲ ਗਈ ਬੇਲਾਈ ਹਾਂ ਖਾਟ ਚਲੋ ਹਰਲਾਹਾ ਆਗੇ ਬਸਨ ਸੋਹਿਲਾ ਅਬਦ ਘਟੇ ਦਿਨਸ਼ਰ ਨਾਰੇ ਮਨ ਗੁਰ ਮਿਲ ਕਾਜ ਸਵਾਰੇ ਰਹਾਓ ਇਹੋ ਸੰਸਾਰ ਭੀਕਾਰ ਸੰਸਿਮਤ ਰਿਓ ਬ੍ਰਹਮ ਗਿਆਨੀ ਜਿਸ ਜਗਾਈ ਪੈਵ ਰਸ ਕਥਾ ਕਥਾ ਤਨ ਜਾਨੀ ਜਾ ਕੋ ਆਏ ਸੋਈ ਬਿਹਾਜੋ ਹਾਰੇ ਗੁਰਤੀ ਮਨੈ ਬਸੀਰਾ ਨੀਜੇ ਘਰ ਮਹਿਲੇ ਪਾਵੋ ਸੁਖ ਸਹਜੇ ਬਹੁਰ ਨਾ ਹੋਏ ਕੋ ਫੇਰਾ ਅੰਤਰ ਜਾਮੀ ਪ੍ਰਖ ਵਿਧਾਤੇ ਸਰਦਾ ਮਨ ਕੀ ਪੂਰੇ ਨਾਨਕ ਦਾਸ ਹੈ ਸੁਖ ਮੰਗੈ ਮੋਕੋ ਕਰ ਸੰਤਨ ਕੀ ਤੂਰੇ ਅੰਤਰ ਜਾਮੀ ਪ੍ਰਖ ਵਿਧਾਤੇ ਸਰਦਾ ਮਨ ਕੀ ਪੂਰੇ ਨਾਨਕ ਦਾਸ ਹੈ ਸੁਖ ਮੰਗੈ ਮੋਕ ਕਰ ਸੰਤਨ ਕੀ ਤੂਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ